ਸਾਡੇ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਪੰਦਰਾਂ ਅਗਸਤ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਜਿਹੜਾ ਸ਼ਾਂਤੀਪੂਰਵਕ ਯਕੀਨੀ ਬਣਾਉਣ ਲਈ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਪੈਦਾ ਕਰਨ ਲਈ ਅਸੀਂ ਜੋ ਅਹ, ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੀਆਂ ਡਿਊਟੀਆਂ, ਜਿਵੇਂ ਕਿ ਫਲੈਗ ਮਾਰਚ, ਨਾਕਾਬੰਦੀ, ਨਾਈਟ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ, ਅਸੀਂ ਮ- ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਕੀਤੀਆਂ ਜਾ ਰਹੀਆਂ। ਉਸੇ ਕੜੀ 'ਚ ਅਸੀਂ ਅੱਜ ਜਿਹੜਾ ਹੁਣ ਜੀਰਾ ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਚਾਰੇ ਐਸਐਚਓ ਮਖੂ, ਮੱਲਾਂਵਾਲਾ, ਸਿਟੀ, ਸਦਰ ਜੀਰਾ ਮੇਰੇ ਨਾਲ ਨੇ ਤੇ ਅਸੀਂ ਹੁਣ ਪੈਦਲ ਤੇ ਗੱਡੀਆਂ ਤੇ ਵੀ ਜਿਹੜਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕੇਬੰਦੀਆਂ ਵੀ ਕੀਤੀਆਂ ਜਾ ਰਹੀਆਂ?
ਸਪੈਸ਼ਲ ਨਾਕੇਬੰਦੀਆਂ ਵੀ ਕੀਤੀ ਜਾ ਰਹੀਆਂ, ਦਿਨ ਰਾਤ ਨੂੰ ਕੀਤੀਆਂ ਜਾ ਰਹੀਆਂ। ਜੋ ਮਾੜੇ ਅਨਸਰਾਂ ਦੇ ਜਿਹੜੇ ਟ੍ਰੈਫਿਕ ਚਲਾਨ ਕੱਟੇ ਜਾ ਰਹੇ ਆ, ਰਾਤ ਨੂੰ ਜਿਹੜੇ ਸ਼ੱਕੀ ਅਨਸਰ, ਸ਼ੱਕੀ ਆਦਮੀ ਹੈ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿੰਨਾ ਜਿਹੜੇ ਕੋਈ ਸ਼ੱਕੀ ਨੇ, ਉਹਨਾਂ ਦੇ ਖਿਲਾਫ ਇੱਕ ਸੌ ਨੌਂ, ਇੱਕ ਸੌ ਦਸ ਦੇ ਅਸੀਂ ਅਵਾਰਾਗਰਦੀ ਦੇ ਤੇ ਸ਼ੱਕੀ ਆਦਮੀਆਂ ਦੇ ਜਿਹੋ ਜਿਹੇ ਉਹਨਾਂ ਦੇ ਹਰਕਤਾਂ, ਉਹਨਾਂ ਦੇ ਕਲੰਦਰਿੰਗ ਦਿੱਤੇ ਜਾ ਰਹੇ।